ਪੈਸਾ ਤੁਹਾਡੇ ਵੱਲੋਂ ਰੱਖੀ ਗਈ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਪਹੁੰਚੇ ਪ੍ਰੈਸ ਵਾਲੇ ਸਾਥੀਓ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਅਸੀਂ ਐਮਰਜੈਂਸੀ ਇਹ ਪ੍ਰੈਸ ਕਾਨਫਰੰਸ ਸੱਦੀ ਹੈ, ਤੁਸੀਂ ਇੱਥੇ ਪਹੁੰਚੇ ਹੋ, ਇਹਦਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜੇ ਪਿਛਲੀ ਬਾਈ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਐਸਕੇਐਮ ਆਲ ਇੰਡੀਆ ਦੀ ਬਹੁਤ ਵੱਡੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸੱਠ ਸੱਤਰ ਜਥੇਬੰਦੀਆਂ ਸ਼ਾਮਲ ਹੋਈਆਂ ਸੀ ਇੰਡੀਆ ਦੀਆਂ। ਉਹਦੇ 'ਚ ਫੈਸਲਾ ਕੀਤਾ ਗਿਆ ਕਿ ਏਕਤਾ ਪ੍ਰੋਸੈਸ ਚਲਾਇਆ ਜਾਵੇ। ਜਿਹੜੀਆਂ ਜਥੇਬੰਦੀਆਂ ਐਸਕੇਐਮ ਤੋਂ ਬਾਹਰ ਨੇ, ਐਸਕੇਐਮ ਨਾਲ ਉਹਨਾਂ ਦੇ ਕੁਝ ਵਖਰੇਵੇਂ ਨੇ, ਉਹਨਾਂ ਨਾਲ ਏਕਤਾ ਦਾ ਪ੍ਰੋਸੈਸ ਚਲਾਇਆ ਜਾਵੇ। ਇਹਦੇ ਸਬੰਧ 'ਚ ਛੇ ਮੈਂਬਰੀ ਕਮੇਟੀ ਬਣੀ, ਜਿਹਦੇ 'ਚ ਮੇਰਾ ਨਾਂ, ਰਾਜੇਵਾਲ ਸਾਹਿਬ ਦਾ ਨਾਂ, ਦਰਸ਼ਨ ਡਾਕਟਰ ਦਰਸ਼ਨਪਾਲ, ਰਮਿੰਦਰ ਪਟਿਆਲਾ, ਇੱਕ ਸਾਥੀ ਯੁੱਧਵੀਰ ਸਿੰਘ ਟਿਕੈਤ ਦੀ ਜਥੇਬੰਦੀ ਨਾਲ ਜੁੜੇ ਹੋਏ ਨੇ, ਇੱਕ ਕਿਸਾਨ ਸਭਾ ਦੇ ਸਾਥੀ ਹੰਨ ਮੁੱਲਾ ਜੀ, ਉਹ ਛੇ ਬੰਦਿਆਂ ਦੀ ਸਾਡੀ ਇੱਕ ਕਮੇਟੀ ਬਣਾਈ। ਉਹ ਕਮੇਟੀ ਦਾ ਡਿਊਟੀ ਸੀ ਵੀ ਉਹ ਇਹਨਾਂ ਸਾਥੀਆਂ ਨਾਲ ਗੱਲਬਾਤ ਦਾ ਪ੍ਰੋਸੈਸ ਚਲਾਵੇ। ਇਹਦੇ ਛੱਬੀ ਤਰੀਕ ਨੂੰ ਸਾਡੀ ਜਥੇਬੰਦੀ ਵੱਲੋਂ ਅਸੀਂ ਸਰਵਣ ਪੰਧੇਰ ਨਾਲ ਟਾਈਮ ਰੱਖ ਕੇ ਗੱਲਬਾਤ ਚਲਾਈ। ਉਹਦੇ 'ਚ ਸਰਵਣ ਪੰਧੇਰ ਉਹਨਾਂ ਦੇ ਫੋਰਮ ਦਾ, ਇੱਕ ਗੁਰਮੀਤ ਹੈ ਸ਼ਾਇਦ ਉਹ ਮੁੰਡੇ ਦਾ ਨਾਮ ਮੰਗਟ ਉੱਤਰਾ ਯੂਪੀ ਦਾ, ਤੇ ਇੱਕ ਮਨਜੀਤ ਰਾਏ ਦੀ ਜਥੇਬੰਦੀ ਦਾ ਜਿਹੜੀ ਮਾਲਵੇ ਦੀ ਜਥੇਬੰਦੀ ਹੈ ਸਤਨਾਮ ਸਾਹਨੀ, ਇਹ ਤਿੰਨ ਸਾਥੀ ਆਗੂ ਸ਼ਾਮਲ ਹੋਏ ਸੀ। ਉਹਨਾਂ ਨਾਲ ਕੁੱਲ ਗੱਲਬਾਤ ਕਰਨ ਤੋਂ ਬਾਅਦ ਇਹ ਤੈਅ ਹੋਇਆ ਕਿ ਤਾਲਮੇਲ ਮੇ ਐਕਸ਼ਨਾਂ ਦੀ ਤੇ ਸਹਿਮਤੀ ਬਣ ਸਕਦੀ ਹੈ। ਉਹਦਾ ਉਹਨਾਂ ਨੇ ਪੋਜ਼ਿਟਿਵ ਹੁੰਗਾਰਾ ਦਿੱਤਾ ਤੇ ਨਾਲ ਇਹ ਕਹਿ ਗਏ ਵੀ ਅਸੀਂ ਦੂਜੇ ਸਾਥੀਆਂ ਨਾਲ ਰਾਏ ਕਰਕੇ ਹੀ ਕੋਈ ਫੈਸਲਾ ਕਰ ਸਕਦੇ ਹਾਂ। ਇਹਤੋਂ ਬਾਅਦ ਅਸੀਂ ਫੋਨ ਤੇ ਕੋਸ਼ਿਸ਼ ਕੀਤੀ ਜਗਜੀਤ ਡੱਲੇਵਾਲ ਨਾਲ ਫੋਨ ਤੇ, ਡੱਲੇਵਾਲ ਸਾਹਿਬ ਨੇ ਫੋਨ ਨਹੀਂ ਚੱਕੇ, ਤਿੰਨ ਚਾਰ ਫੋਨ ਮੈਂ ਲਾਏ। ਕਾਕਾ ਕੋਰੜੇ ਨਾਲ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਨਹੀਂ ਚੱਕੇ। ਇਸ ਕਰਕੇ ਉਸ ਦਿਨ ਉਹਨਾਂ ਦੋਨਾਂ ਨਾਲ ਰਾਬਤਾ ਨਹੀਂ ਹੋਇਆ। ਸ਼ਾਮ ਹੋਣ ਤੋਂ ਬਾਅਦ ਅਸੀਂ ਫੈਸਲਾ ਕੀਤਾ ਵੀ ਕਾਕਾ ਸਿੰਘ ਕੋਰੜਾ ਨੂੰ ਅਸੀਂ ਖਨੌਰੀ ਜਾ ਕੇ ਮਿਲ ਲੈਂਦੇ ਹਾਂ ਉਧਰਲੇ ਬਾਰਡਰ ਤੇ। ਉਧਰ ਜਾਣ ਜਾਣ ਲੱਗਿਆ ਤਾਂ ਦਰਸ਼ਨਪਾਲ ਤੋਂ ਪਤਾ ਲੱਗਿਆ ਵੀ ਉਹ ਪਿੱਛੇ ਚਲਾ ਗਿਆ, ਜਿੱਥੋਂ ਦਾ ਮੁੰਡਾ ਸ਼ਹੀਦ ਹੋਇਆ, ਕੀ ਪਿੰਡ ਬੱਲੋ ਪਿੰਡ, ਉੱਥੇ ਗਏ ਹੋਏ ਉਹ। ਇਸ ਕਰਕੇ ਉਹਨਾਂ ਨਾਲ ਰਾਬਤਾ ਨਹੀਂ ਹੋ ਸਕਿਆ। ਫਿਰ ਅਸੀਂ ਸਰਜੀਤ ਫੂਲ ਨਾਲ ਰਾਬਤਾ ਕੀਤਾ, ਉਹ ਪਾਤੜਾਂ ਦੇ ਨੇੜੇ ਸਾਨੂੰ ਮਿਲ ਗਏ, ਉਹਨਾਂ ਨਾਲ ਮੀਟਿੰਗ ਅਸੀਂ ਕੀਤੀ।
ਨਾਲ ਸੁਖਵਿੰਦਰ ਕੌਰ।
ਉਹਨਾਂ ਦੇ ਵਿੱਚ ਸ਼ਾਮਲ ਸੀਗੇ ਸਰਜੀਤ ਸਿੰਘ ਫੂਲ ਜਿਹੜੇ ਸੀਨੀਅਰ ਆਗੂ ਨੇ ਉਹਨਾਂ ਦੀ ਕ੍ਰਾਂਤੀਕਾਰੀ ਯੂਨੀਅਨ ਦੇ, ਇੱਕ ਉਹਨਾਂ 'ਚ ਲੜਕੀ ਆ ਸੁਖਮਿੰਦਰ ਕੌਰ, ਉਹ ਸ਼ਾਮਲ ਸੀ, ਇੱਕ ਸਾਥੀ ਹੋਰ ਸੀ, ਤਿੰਨ ਜਣੇ ਉਹ ਸੀ, ਮੈਂ ਝੰਡਾ ਸਿੰਘ ਤੇ ਰੂਪ ਸਿੰਘ, ਅਸੀਂ ਇੱਧਰੋਂ ਤਿੰਨ ਜਣੇ ਉਹਨਾਂ ਵਿੱਚ ਬੈਠੇ ਗੱਲਬਾਤ 'ਚ। ਉਹਨਾਂ ਸਾਥੀਆਂ ਨਾਲ ਵੀ ਇਹ ਗੱਲਬਾਤ ਜਦੋਂ ਅਸੀਂ ਕੀਤੀ ਵੀ ਯਾਰ ਇੱਕ ਸਾਂਝਾ ਐਕਸ਼ਨ ਚਲਾਇਆ ਜਾਵੇ, ਐਸਕੇਐਮ ਨੂੰ ਵੱਡਾ ਕਰ ਲਈਏ, ਪੁਰਾਣੀ ਜਿਹੜੀ ਐਸਕੇਐਮ ਉਹਨੂੰ ਮੁੜ ਸੁਰਜੀਤ ਕਰ ਲਈਏ, ਇਹਦੇ ਵਾਸਤੇ ਅਸੀਂ ਉਹਨਾਂ ਨਾਲ ਗੱਲ ਕੀਤੀ। ਜਾਣੀ ਇਹਦੇ 'ਚ ਤਾਂ ਉਹਨਾਂ ਦੇ ਖਾਸੀਆਂ ਗੱਲਾਂ ਦੇ ਅੜਿੱਕੇ ਬਣੇ ਵੀ ਆਹ ਤਾਂ ਅੜਿੱਕੇ ਬਣੇ ਖੜੇ ਨੇ ਸਾਡੀਆਂ ਗੱਲਾਂ ਤੇ, ਹਾਂ ਵੀ ਤਾਲਮੇਲ ਮੇ ਐਕਸ਼ਨ ਵਾਸਤੇ ਸਹਿਮਤੀ ਬਣ ਸਕਦੀ ਹੈ। ਇਸ ਤਰ੍ਹਾਂ ਉਹਨਾਂ ਦਾ ਪੋਜ਼ੀਟਿਵ ਆਇਆ, ਪਰ ਨਾਲ ਉਹ ਵੀ ਗੱਲ ਇਹ ਕਰਕੇ ਗਏ ਵੀ ਬਾਕੀ ਫੋਰਮ ਦੇ ਵਿੱਚ ਅਸੀਂ ਮੀਟਿੰਗ ਗੱਲਬਾਤ ਕਰਾਂਗੇ। ਤੇ ਉਧਰੋਂ ਮਤਲਬ ਇਹ ਉਹਨਾਂ ਦਾ ਵੀ ਇਹੀ ਸੀਗਾ ਵੀ ਸਾਡੀ ਪੋਜੀਸ਼ਨ ਹੈਗੀ ਵੀ ਬਣ ਸਕਦੀ ਹੈ, ਪਰ ਆਪਣੀ ਫਾਰਮ ਫੋਰਮ ਦੇ ਸਾਥੀਆਂ ਨਾਲ ਅਸੀਂ ਗੱਲ ਕਰਕੇ ਫੈਸਲਾ ਕਰਾਂਗੇ। ਇਸ ਤੋਂ ਬਾਅਦ ਕੱਲ੍ਹ ਸਾਡੇ ਸਾਥੀਆਂ ਨੇ ਮਤਲਬ ਕੱਲ੍ਹ ਹੋਈ ਹੈ ਮੇਰੇ ਖਿਆਲ 'ਚ ਇਹਨਾਂ ਦੀ ਗੱਲ ਦਿਨ 'ਚ ਕਾਕਾ ਕੋਰੜਾ ਨਾਲ, ਝੰਡਾ ਸਿੰਘ ਤੇ ਦਰਸ਼ਨਪਾਲ ਗਏ ਨੇ ਕਾਕਾ ਕੋਰੜਾ ਨਾਲ ਗੱਲ, ਉਹਨਾਂ ਨੇ ਵੀ ਇਹ ਕਿਹਾ ਵੀ ਅਸੀਂ ਫੋਰਮ ਦੇ ਵਿੱਚ ਰਹਿ ਕਰਾਂਗੇ।
ਬਸ ਕੱਲ੍ਹ ਦੇਣੀ ਹੋਈ ਹੈ।
ਜਾਣੀ ਦੋਨਾਂ ਸਾਥ ਤਾਲਮੇਲ ਮੈਂ ਤਾਂ ਹੋ ਸਕਦਾ, ਇਹ ਰਹਿ ਕਰਕੇ ਫੈਸਲਾ ਕਰਾਂਗੇ।
ਤਾਲਮੇਲ ਮਾ ਹੋ ਸਕਦਾ ਇਹਨਾਂ ਨੂੰ।
ਜਾਣੀ ਨਾ ਸਰਵਣ ਪੰਧੇਰ ਵੱਲੋਂ ਨਾ ਕਾਕੇ ਕੋਰੜੇ ਦੇ ਫੋਰਮ ਵੱਲੋਂ ਇਹ ਫੈਸਲਾ ਤਾਂ ਨਹੀਂ ਆਇਆ ਵੀ ਤਾਲਮੇਲ ਮੇ ਤੇ ਉਹਨਾਂ ਦੀ ਪੱਕੀ ਸਹਿਮਤੀ ਬਣ ਗਈ। ਪਰ ਉਲਟਾ ਇਹ ਗੱਲ ਆ ਗਈ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹ ਜਿਹੜੀਆਂ ਸਾਥੀ ਜਥੇ ਬੱਤੀ ਜਥੇਬੰਦੀਆਂ ਨੇ ਪੰਜਾਬ ਦੀਆਂ, ਉਹਨਾਂ ਤੇ ਅਟੈਕ ਲਿਆਂਦਾ ਤੇ ਨਾਲ ਇੱਧਰ ਸਾਡੇ ਤੇ ਵੀ ਅਸੀਂ ਇਹਨਾਂ ਸਾਥੀਆਂ ਨੂੰ ਮਿਲੇ ਆ, ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਹੈ ਵੀ ਯਾਰ ਇਹਨਾਂ ਨੇ ਇਕੱਲਿਆਂ ਨਹੀਂ ਧਰਨਾ ਲਾ ਲਿਆ, ਇਹ ਪੁੱਛ ਕੇ ਨਹੀਂ ਗਏ, ਇਹ ਆਪ ਕਿਸੇ ਨੂੰ ਪੁੱਛਿਆ ਨਹੀਂ। ਉਹਦੇ ਚੋਂ ਮੋੜਮਾ ਇਹ ਲਿਆਂਦਾ ਵੀ ਪੁੱਛਿਆ ਕਿਉਂ ਨਹੀਂ, ਅਸੀਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਪੁੱਛ ਕੇ ਗਏ ਆ, ਜਦੋਂ ਕੋਈ ਕਿਸੇ ਨੇ ਪੈਰ ਨਹੀਂ ਲਾਏ ਉਦੋਂ ਅਸੀਂ ਗਏ ਆ। ਇਹ ਜਾਣੀ ਸਾਡੀ ਜਾਣਕਾਰੀ ਮੁਤਾਬਕ ਉਹਨਾਂ ਸਾਥੀਆਂ ਨੇ ਬੱਤੀ ਵਾਲਿਆਂ ਨੇ ਚਾਰ ਟੀਮਾਂ ਬਣਾਈਆਂ, ਜਿਹੜੀ ਇੱਕ ਟੀਮ ਦੀ ਡਿਊਟੀ ਸਾਡੇ ਨਾਲ ਵੀ ਗੱਲ ਕਰਨ ਵਾਸਤੇ ਆਈ ਹੈ। ਸਾਡੇ ਕੋਲੇ ਵੀ ਉਹ ਗੱਲ ਕਰਕੇ ਗਈ ਹੈ ਵੀ ਸਾਥੀ ਕੀ ਆਪਾਂ ਇਸ ਏਕਤਾ ਨੂੰ ਵੱਡੀ ਕਰ ਸਕਦੇ ਹਾਂ। ਇਧਰੋਂ ਸਾਡਾ ਹੰਗਾਰਾ ਸੀ ਵੀ ਹਾਂ ਏਕਤਾ ਵੱਡੀ ਹੋ ਸਕਦੀ ਹੈ, ਤੁਸੀਂ ਉਪਰਾਲਾ ਕੀਤਾ ਠੀਕ ਹੈ, ਅਸੀਂ ਜਿਸ ਤਰ੍ਹਾਂ ਚੱਲਦੇ ਹਾਂ ਤਾਲਮੇਲ ਮੈਂ ਪਹਿਲਾਂ ਵੀ ਚੱਲਦੇ ਹਾਂ, ਅੱਗੇ ਨੂੰ ਸਾਡੇ ਵਾਸਤੇ ਕੋਈ ਡਿੱਕਾ ਨਹੀਂ ਆਊਗਾ। ਜਿਹੜਾ ਤੁਸੀਂ ਡੱਲੇਵਾਲ ਨਾਲ ਗੱਲ ਕਰਨ ਦੀ ਕੀਤੀ ਹੈ ਤੇ ਦੂਜੀਆਂ ਜਥੇਬੰਦੀਆਂ ਨਾਲ ਗੱਲ, ਰਾਜੇਵਾਲ ਨਾਲ ਗੱਲ ਕਰਨ ਦੀ ਗੱਲ ਕੀਤੀ ਹੈ ਜਾਂ ਉਹ ਪੰਧੇਰ ਹੋਰਾਂ ਨਾਲ ਗੱਲ ਕਰਨ ਦੀ ਗੱਲ ਕੀਤੀ ਹੈ, ਉਹਦੇ 'ਚ ਤੁਸੀਂ ਕੀ ਪੋਜ਼ੀਟਿਵ ਦੇਖਦੇ ਹੋ, ਤੁਸੀਂ ਉਹ ਕਰੋ, ਉਹ ਚੰਗਾ ਉਪਰਾਲਾ। ਇਹ ਉਪਰਾਲੇ ਦੀ ਸਾਨੂੰ ਰਿਪੋਰਟ ਉਹਨਾਂ ਦੀ ਮਿਲ ਗਈ ਵੀ ਉਹ ਉਪਰਾਲਾ ਕਰ ਰਹੇ ਨੇ, ਲੇਕਿਨ ਇਹਦੇ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਨੂੰ ਸਾਫ਼ ਕਰ ਗੱਲ ਕਰਤੀ, ਉਹਨਾਂ ਦੀ ਟੀਮ ਨਾਲ ਗੱਲ ਕਰਨ ਤੋਂ ਇਨਕਾਰ ਹੀ ਕਰਤਾ। ਯਾਨੀ ਇਹ ਉਹਨਾਂ ਦੀ ਸਾਡੀ ਮੋਟੀ ਰਿਪੋਰਟ ਆ, ਬਾਕੀ ਗੱਲ ਤਾਂ ਉਹ ਆਪ ਦੱਸਣਗੇ ਵੀ ਕਿਹਦੇ ਨਾਲ ਕੀ ਗੱਲ ਹੋਈ ਹੈ। ਜਿਹੜੀ ਸੀਗੀ ਇੱਧਰ ਸਾਡੇ ਨਾਲ ਗੱਲ ਕਰਨ ਦੀ ਗੱਲ ਕਰਦੇ ਨੇ ਵੀ ਅਸੀਂ ਤੁਹਾਡੇ ਨਾਲ ਤਿੰਨ ਵਾਰੀ ਗੱਲ ਕੀਤੀ। ਇੱਕ ਵਾਰ ਤਾਂ ਸਾਥੀਓ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਲੁਧਿਆਣੇ ਆਪਣੇ ਬਰਨਾਲਾ ਦੇ ਵਿੱਚ, ਉਹ 'ਚ ਆਪਣੇ ਤਿੰਨ ਜਣੇ ਅਸੀਂ ਸ਼ਾਮਲ ਸੀ, ਝੰਡਾ ਸਿੰਘ ਜੱਟੂਕੇ ਤੇ ਆਪਣਾ ਸਾਥੀ ਆਪਣਾ ਰੂਪ ਸਿੰਘ ਤੇ ਮੈਂ। ਜਿਹੜੀ ਹੋਈ ਹੈ ਛੱਬੀ ਸਤਾਈ ਜਨਵਰੀ ਵਾਲੇ ਦਿਨ ਮੀਟਿੰਗ ਮੇਰੇ ਘਰੇ ਸਰਜੀਤ ਫੂਰ ਦੀ ਟੀਮ ਆਈ ਹੈ। ਉਹ ਟੀਮ ਮੇਰੇ ਕੋਲ ਜਦੋਂ ਆਈ ਹੈ, ਮੈਨੂੰ ਇਹੀ ਕਹਿਣ ਆਈ ਸੀ ਵੀ ਤੁਸੀਂ ਤੇਰਾਂ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ।
ਵੀ ਸਾਡੀਆਂ ਸਾਰੀਆਂ ਜਥੇਬੰਦੀ ਦੀ ਭਾਵਨਾ ਹੈ ਵੀ ਉਗਰਾਹਾਂ ਵਾਲੇ ਤੇਰਾਂ ਵਾਲੇ ਚ ਸ਼ਾਮਲ ਹੋਣ। ਸਾਡਾ ਉਹਨਾਂ ਨੂੰ ਦੋ ਟੱਕ ਲੰਮੀਆਂ ਗੱਲਾਂ ਹੋਈਆਂ, ਪੈਸੇ ਹੋਰ ਐ ਨਹੀਂ ਵੀ ਦੋ ਹੀ ਗੱਲਾਂ ਹੋਈਆਂ, ਕਿਉਂਕਿ ਪ੍ਰੈਸ ਦੇ ਵਿੱਚ ਇੰਨੀਆਂ ਗੱਲਾਂ ਨਹੀਂ ਆ ਸਕਦੀਆਂ। ਅਸੀਂ ਉਹਨਾਂ ਦੀ ਭਾਵਨਾ ਸੀ ਵੀ ਇਹ ਇੱਧਰ ਸ਼ਾਮਲ ਹੋਣ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਇਹ ਸੰਭਵ ਨਹੀਂ ਹੈ, ਅਸੀਂ ਦੋ ਫੋਰਮਾਂ 'ਚ ਨਹੀਂ ਚੱਲ ਸਕਦੇ। ਅਸੀਂ ਸੰਯੁਕਤ ਮੋਰਚੇ ਦਾ ਪਾਰਟ ਆ, ਅਸੀਂ ਤੁਹਾਡੇ ਮੋਰਚੇ ਦਾ ਪਾਰਟ ਨਹੀਂ ਬਣ ਸਕਦੇ। ਉਹਨਾਂ ਦੀ ਗੱਲ ਸੀ ਵੀ ਜਦੋਂ ਜ਼ਬਰ ਹੋਇਆ ਸਾਡੇ ਤੇ, ਤਸ਼ੱਦਦ ਹੋਇਆ, ਫਿਰ ਵੀ ਤਾਂ ਤੁਹਾਨੂੰ ਆਉਣਾ ਪੈਣਾ। ਇਹ ਅਸੀਂ ਕਿਹਾ ਵੀ ਅਸੀਂ ਮੌਕੇ ਤੇ ਸੋਚਾਂਗੇ ਇਹ ਅਸੀਂ ਕੀ ਕਰਨਾ, ਉਹ ਜਿਹਾ ਅਸੀਂ ਦੇਖ ਲਾਂਗੇ, ਉਹ ਅਸੀਂ ਕਰਾਂਗੇ ਜਾਂ ਜਾਂ ਕੋਈ ਸਾਤੋਂ ਹੋਊਗਾ ਜੇ ਸਰਕਾਰ ਨੇ ਤੁਹਾਡੇ ਨਾਲ ਧੱਕਾ ਮੁੱਕੀ ਕੀਤੀ। ਯਾਨੀ ਮੇਰੀ ਗੱਲ ਉਹਨਾਂ ਨਾਲ ਸਿਰਫ ਇੰਨੀ ਹੋਈ ਹੋਈ ਹੈ। ਉਹ ਸਰ ਏਕਤਾ ਵਾਸਤੇ ਨਹੀਂ ਸੀ ਆਏ ਵੀ ਅਸੀਂ ਏਕਤਾ ਇਕੱਠੇ ਸੰਘਰਸ਼ ਲੜਨਾ। ਉਹ ਸਾਡੀ ਜਥੇਬੰਦੀ ਨੂੰ ਕਾਲ ਦੇ ਕੇ ਆਪਦੇ ਪ੍ਰੋਗਰਾਮ ਤੇ ਲੈ ਕੇ ਆਉਣਾ ਸੀ। ਇਹ ਮੇਰੇ ਨਾਲ ਗੱਲ ਹੋਈ ਹੈ। ਉਦੋਂ ਪਿੱਛੋਂ ਉਹਨਾਂ ਨੇ ਗੱਲ, ਉਦੋਂ ਪਹਿਲਾਂ ਜਿਹੜੀ ਗੱਲ ਉਹਨਾਂ ਨੇ ਸਾਡੇ ਨਾਲ ਬਰਨਾਲੇ ਕੀਤੀ ਹੈ, ਉਹ ਸਿਰਫ ਭੰਧੇਰ ਹੋਰਾਂ ਦਾ ਫੋਰਮ ਸੀ ਸਾਡੇ ਨਾਲ ਗੱਲ ਕਰਨਾ। ਉਦੋਂ ਡੱਲੇਵਾਲ ਸਾਹਿਬ ਉਹਨਾਂ ਦੇ ਨਾਲ ਅਟੈਚ ਨਹੀਂ ਸੀ ਹੋਏ। ਉਦੋਂ ਭੰਧੇਰ ਹੋਰਾਂ ਦੀ ਪ੍ਰਪੋਜ਼ਲ ਸੀ ਵੀ ਕੀ ਆਪਾਂ ਇਕੱਠੇ ਚੱਲ ਸਕਦੇ ਹਾਂ, ਆਪਾਂ ਇੱਕ ਫੋਰਮ ਬਣਾ ਸਕਦੇ ਹਾਂ। ਇਹਦਾ ਉਹਨਾਂ ਸਵਾਲ ਇਹ ਸੀ ਵੀ ਕੀ ਤੁਸੀਂ ਸਾਡੇ ਨਾਲ ਜੁੜ ਕੇ ਚੱਲ ਸਕਦੇ ਹੋ? ਸਾਡਾ ਜਵਾਬ ਸੀ ਵੀ ਇਸ ਤਰ੍ਹਾਂ ਨਹੀਂ, ਅਸੀਂ ਉਹ ਫੋਰਮ 'ਚ ਸ਼ਾਮਲ ਆ ਐਸਕੇਐਮ ਦੇ 'ਚ, ਉਹਦੇ 'ਚ ਅਸੀਂ ਰਹਾਂਗੇ। ਤੁਸੀਂ ਜਦੋਂ ਕੋਈ ਐਕਸ਼ਨ ਪ੍ਰੋਗਰਾਮ ਕਰੋਗੇ, ਤੁਹਾਡੇ ਨਾਲ ਤਾਲਮੇਲ ਮੇ ਐਕਸ਼ਨ ਦੀ ਸਹਿਮਤੀ ਹੋ ਸਕਦੀ। ਇਹ ਸਹਿਮਤੀ ਅਸੀਂ ਉਹਨਾਂ ਸਾਥੀਆਂ ਨੂੰ ਦਿੱਤੀ ਸੀ। ਯਾਨੀ ਇਹਦੇ 'ਚ ਏਕਤਾ ਉਕਤਾ ਵਾਲੀ ਕੋਈ ਪ੍ਰੋਸੈਸ ਨਹੀਂ ਸੀ। ਉਧਰੋਂ ਸਾਨੂੰ ਆਪਦੇ ਨਾਲ ਜੋੜਨ ਦਾ ਜਿਹੜਾ ਸੀਗਾ ਉਹਨਾਂ ਦਾ ਤਰੀਕਾ ਸੀ। ਇਹ ਗੱਲ ਉਹਨਾਂ ਨੇ ਮੇਰੇ ਨਾਲ ਕੀਤੀ। ਇਦੋਂ ਪਿੱਛੋਂ ਉਦੋਂ ਉਦੋਂ ਤੱਕ ਜਦੋਂ ਤੱਕ ਇਹ ਮੇਰੇ ਨਾਲ ਜਿੱਦਣ ਗੱਲ ਕਰਨ ਗਏ ਨੇ, ਜਿਹਦੇ 'ਚ ਝੰਡਾ ਸੂ ਤੇ ਮੈਂ ਤੇ ਰੂਪ ਸ਼ਾਮਲ ਹਾਂ, ਉਦੋਂ ਤੱਕ ਉਹਨਾਂ ਨੇ ਕੋਈ ਦਿੱਲੀ ਜਾਣ ਦਾ ਪ੍ਰੋਗਰਾਮ ਲੀਕਿਆ ਨਹੀਂ ਸੀ। ਇਹ ਸੱਚਾਈ ਹੈ। ਇਹਦੇ ਵਿੱਚ ਦੀ ਸ਼ਾਇਦ ਜਦੋਂ ਉਹ ਸ਼ਿੰਗਾਰਾ ਮਾਨ ਨਾਲ ਗੱਲ ਕੀਤੀ ਹੈ, ਉਹਦੇ ਬਾਰੇ ਹੁਣ ਸ਼ਿੰਗਾਰਾ ਮਾਨ ਹੀ ਦੱਸ ਸਕਦੇ ਨੇ ਵੀ ਸਾਡੇ ਨਾਲ ਉਹਨਾਂ ਦੀ ਕੀ ਗੱਲ ਹੋਈ ਹੈ। ਅਗਲੀ ਗੱਲ ਤਾਂ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ। ਇਹ ਸ਼ਿੰਗਾਰਾ ਮਾਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਸ਼ਿੰਗਾਰਾ ਮਾਨ ਦੱਸਣ ਵੀ ਤੁਹਾਨੂੰ ਕੌਣ ਕੌਣ ਮਿਲੇ ਤੇ ਤੁਸੀਂ ਕਿਹੜੀ ਗੱਲ ਕਿਹਦੇ ਨਾਲ ਕੀਤੀ।
ਮੇਰੇ ਨਾਲ ਉਹਨਾਂ ਨੇ ਗੱਲ ਕਰੀ ਆ, ਉਹਦੇ ਵਿੱਚ ਪਹਿਲੀ ਗੱਲ ਤਾਂ ਉਹ ਜੋ ਭੰਧੇਰ ਸਾਹਿਬ ਆਪਦੀ ਗੱਲ 'ਚ ਲਿਆ ਰਹੇ ਆ, ਉਹ ਟੀਮ ਦਾ ਨਾਂ ਲੈ ਰਹੇ ਆ, ਉਹ ਬਿਲਕੁਲ ਹੀ ਸਰਾਸਰ ਝੂਠ ਹੈ। ਮੇਰੇ ਕੋਲੇ ਆਇਆ ਸਿਰਫ ਦੋ ਬੰਦੇ, ਜਿਹਦੇ ਵਿੱਚ ਰਣਜੀਤ ਰਾਜੂ ਸੀ ਰਾਜਸਥਾਨ ਵਾਲਾ ਜਾਂ ਅਮਰਜੀਤ ਹੈ। ਤੇ ਹੁਣ ਉਹ ਭੁਗਤਾ ਇਹ ਰਹੇ ਆ ਵੀ ਉਹਦੇ ਚ ਲੌਂਗੋਵਾਲ ਸਾਹਿਬ ਵੀ ਸੀਗਾ, ਫਲਾਨਾ ਵੀ ਸੀਗਾ ਜੀ, ਛੇ ਸੱਤ ਅੱਠ ਮੈਂਬਰ ਦੀ ਟੀਮ ਸੀ। ਪਹਿਲੀ ਗੱਲ ਤਾਂ ਉਹੀ ਝੂਠ ਹੈ। ਦੂਸਰੀ ਗੱਲ, ਉਹਨਾਂ ਦੀ ਜੋ ਹਾਲਤ ਪਹਿਲਾਂ ਤੋਂ ਸਿਰਜੀ ਆ ਉਹਨਾਂ ਨੇ ਜਾਣਬੁੱਝ ਕੇ, ਉਸੇ ਦੀ ਕੜੀ ਵਜੋਂ ਸਾਡੇ ਨਾਲ ਗੱਲ ਸ਼ੁਰੂ ਕੀਤੀ ਆ ਉਹਨੇ ਵੀ ਜਿਵੇਂ ਐਸਕੇਐਮ ਨੂੰ ਤੋੜ ਦਿਓ। ਜੋ ਐਸਕੇਐਮ ਦਾ ਪ੍ਰਭਾਵ ਸੰਸਾਰ ਪੱਧਰ ਤੇ, ਜਿਹਨੇ ਦਿੱਲੀ ਵਾਲਾ ਅੰਦੋਲਨ ਲੜ ਕੇ ਏਡੀ ਪ੍ਰਾਪਤੀ ਕੀਤੀ ਹੈ, ਉਸ ਐਸਕੇਐਮ ਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ। ਅਸਲ ਵਿੱਚ ਉਸ ਲਹਿਜੇ ਦੇ ਵਿੱਚ ਉਹਨਾਂ ਦਾ ਗੱਲ ਕਰਨ ਦਾ ਮਤਲਬ ਸੀ, ਜਿਨ੍ਹਾਂ ਨੇ ਆਉਣ ਸਾਰ ਹੀ ਇਹ ਗੱਲ ਰੱਖੀ ਵੀ ਤੁਸੀਂ ਇੱਧਰ ਆ ਜਾਓ।
ਮੈਂ ਉਹਦੇ ਨਾਲ ਬਹੁਤ ਠੋਕ ਕੇ ਕਿਹਾ ਵੀ ਪਹਿਲੀ ਗੱਲ ਤਾਂ ਤੁਸੀਂ ਇਹ ਦੱਸੋ, ਇਹ ਵੀ ਉਹੀ ਇਕੱਲੇ ਪੰਧੇਰ ਵਾਲੇ ਗਰੁੱਪ ਵਾਲੇ ਮਾਮਲੇ 'ਚ ਹੀ ਜ਼ਿਆਦੇ ਆਏ ਨੂੰ ਉਹੀ ਗੱਲ ਰੱਖੀ ਹੈ। ਅਸੀਂ ਇਧਰੋਂ ਮੈਂ ਜਵਾਬ ਰੱਖਿਆ ਉਹਨਾਂ ਨਾਲ ਵੀ ਪਹਿਲੀ ਗੱਲ ਤਾਂ ਇਹ ਦੱਸੋ ਤੁਸੀਂ ਜਿਹੜੀ ਆ ਗੱਲ ਹੈ, ਪਹਿਲੀ ਗੱਲ ਤਾਂ ਵੈਸੇ ਉਹੀ ਠੀਕ ਨਹੀਂ ਤੁਹਾਡੀ, ਐਸਕੇਐਮ ਨੂੰ ਤੁਸੀਂ ਤਾਂ ਕਮਜ਼ੋਰ ਕਰਨ ਆਏ ਹੋ, ਇਸ ਕਰਕੇ ਇਹ ਗੱਲ ਨਾਲ ਸਹਿਮਤ ਨਹੀਂ, ਇਸ ਤਾਂ ਐਸਕੇਐਮ ਦੇ ਪਾਰਟ ਹੈ, ਇਹ ਤੁਹਾਡੀ ਗੱਲ ਹੀ ਨਹੀਂ ਠੀਕ। ਦੂਜੀ ਗੱਲ ਦੂਜੀ ਗੱਲ ਮੈਂ ਉਹਨਾਂ ਤੋਂ ਸਵਾਲ ਕੀਤਾ ਵੀ ਡੱਲੇਵਾਲ ਸਾਹਿਬ ਨੇ ਜੋ ਐਸਕੇਐਮ ਤੋੜਿਆ ਹੈ ਉਹ ਗੱਲ ਨੂੰ ਠੀਕ ਮੰਨਦੇ ਹੋ ਤੁਸੀਂ? ਉਹ ਦੋਨੇ ਸਾਥੀ ਬੋਲਿਆ ਵੀ ਉਹ ਤਾਂ ਅਸੀਂ ਗਲਤ ਮੰਨਦੇ ਹਾਂ, ਵੀ ਪਹਿਲਾਂ ਫਿਰ ਉਹ ਗਲਤ ਦਾ ਆਪਾਂ ਕੀ ਕਰਗੇ। ਤੀਸਰੀ ਗੱਲ ਜਿਹੜੀ ਉਹ ਉਹਨਾਂ ਨਾਲ ਮੇਰੇ ਨਾਲ ਜੱਚ ਕੇ ਹੋਈ ਵੀ ਏਕਤਾ ਦੇ ਅਸੀਂ ਹਾਮੀ ਹਾਂ, ਏਕਤਾ ਹੋਣੀ ਚਾਹੀਦੀ ਹੈ, ਪਰ ਏਕਤਾ ਵੱਡੀ ਕਿਵੇਂ ਹੋਵੇ? ਜਿਹੜਾ ਐਸਕੇਐਮ ਬਣਿਆ ਹੋਇਆ ਜਿਹਨੂੰ ਕਮਜ਼ੋਰ ਮਾੜਾ ਮੋਟਾ ਕਿਸੇ ਪਾਸੋਂ ਕਰਿਆ ਉਹਨੂੰ ਹੋਰ ਤਕੜਾ ਕਰਗੇ। ਆਓ ਇਹ ਐਸਕੇਐਮ ਦਾ ਮਾਮਲਾ, ਐਸਕੇਐਮ ਦੇ ਵਿੱਚ ਬਹਿ ਕੇ ਆਪਾਂ ਉਹਨੂੰ ਇਕੱਠਿਆਂ ਕਰ ਲੈਂਦੇ ਹਾਂ, ਇਕੱਠੇ ਕਰਕੇ ਅਸੀਂ ਉਹਦੇ ਤੇ ਵਜਨ ਪਾਵਾਂਗੇ ਸਾਡੀ ਜਥੇਬੰਦੀ ਵੱਲੋਂ ਸਾਂਝੇ ਤੌਰ ਤੇ। ਜੇ ਉਸ ਤਰ੍ਹਾਂ ਦਾ ਸਾਂਝਾ ਤਾਂ ਬਣਦਾ ਨਹੀਂ, ਆਪਣਾ ਤਾਲਮੇਲ ਮਾ ਜਿਹੜਾ ਹੁਣ ਵੀ ਉਹ ਪ੍ਰੋਸੀਜਰ ਉਹੀ ਚੱਲ ਰਿਹਾ ਹੈ ਵੀ ਤਾਲਮੇਲ ਰੱਖ ਕੇ ਆਪਾਂ ਚੰਗੀ ਤਰ੍ਹਾਂ ਚੱਲ ਸਕਦੇ ਹਾਂ, ਸਾਂਝੀ ਸੱਟ ਕੇਂਦਰ ਸਰਕਾਰ ਤੇ ਪੈ ਸਕਦੀ ਹੈ। ਤੇ ਜਿਹੜਾ ਤੁਸੀਂ ਆ ਹੁਣ, ਕਿਉਂਕਿ ਪਹਿਲਾਂ ਉਦੋਂ ਪਹਿਲਾਂ ਜਿਵੇਂ ਪ੍ਰਧਾਨ ਜੀ ਨੇ ਵੀ ਆਪਦੀ ਗੱਲ 'ਚ ਲਿਆਂਦਾ ਵੀ ਉਹਨਾਂ ਨੇ ਉਦੋਂ ਪਹਿਲਾਂ ਜਿਹੜਾ ਪ੍ਰੋਸੀਜਰ ਚਲਾਇਆ ਉਦੋਂ ਦਿੱਲੀ ਵਾਲਾ ਸੱਦਾ ਨਹੀਂ ਦਿੱਤਾ ਹੋਇਆ ਸੀ। ਉਹ ਜੋ ਕਾਨਫਰੰਸਾਂ ਉਹਨਾਂ ਨੇ ਕੀਤੀਆਂ ਪੰਜਾਬ ਦੇ ਵਿੱਚ, ਉਦੋਂ ਸੀਗਾ ਵੀ ਛੱਬੀ ਫਰਵਰੀ ਨੂੰ ਅਸੀਂ ਦਿੱਲੀ ਜਾਵਾਂਗੇ। ਜਦੋਂ ਐਸਕੇਐਮ ਨੇ ਮੀਟਿੰਗ ਕਰਕੇ ਇਹ ਕਾਲ ਦੇਤੀ ਵੀ ਪੰਦਰਾਂ ਤੋਂ ਵੀਹ ਦੇ ਵਿਚਕਾਰ ਦਿੱਲੀ ਚੱਲੋ ਦਾ ਪ੍ਰੋਗਰਾਮ ਐਸਕੇਐਮ ਦਾ ਬਣ ਗਿਆ ਸੀ, ਸਿਰਫ ਡੇਟ ਤੈਅ ਕਰਨੀ ਬਾਕੀ ਸੀ। ਉਹਨਾਂ ਨੇ ਇਸੇ ਮਤਲਬ ਅਸੀਂ ਤਾਂ ਸਮਝਾਂਗੇ ਇਸੇ ਫਰੇਮ 'ਚ ਰੱਖ ਕੇ ਵੀ ਉਦੋਂ ਮੂਹਰੇ ਤੇਰਾਂ ਦਾ ਦੁਬਾਰੇ ਉਹ ਕੀਤਾ ਹੈ ਜਿਹੜਾ ਤੇਰਾਂ ਫਰਵਰੀ ਨੂੰ ਸੱਦਾ ਦਿੱਤਾ। ਠੀਕ ਹੈ, ਇਹ ਸਾਨੂੰ ਇਤਰਾਜ਼ ਨਹੀਂ, ਕਰ ਸਕਦੇ ਆ, ਉਹਨਾਂ ਦਾ ਜਮਹੂਰੀ ਹੱਕ ਆ, ਅੱਡ ਅੱਡ ਵੀ ਲੜ ਸਕਦੇ ਆ, ਆਜ਼ਾਦ ਤੌਰ ਤੇ ਆਪਦੇ ਲੜਨ ਦਾ ਬਿਲਕੁਲ ਸਭ ਨੂੰ ਅਧਿਕਾਰ ਹੈਗਾ। ਪਰ ਉਹਨਾਂ ਦਾ ਮਨਸਾ ਅਸਲ ਵਿੱਚ ਏਕਤਾ ਨੂੰ ਤਕੜਿਆਂ ਕਰਨਾ ਨਹੀਂ ਸੀ, ਜਾਂ ਜਿਹੜੀਆਂ ਮੰਗਾਂ ਮਸਲੇ ਆ ਉਹਨੂੰ ਵੀ ਇਕੱਠੇ ਹੋ ਕੇ ਜ਼ਬਰਦਸਤ ਜਿੱਡੀਆਂ ਵੱਡੀਆਂ ਮੰਗਾਂ ਦਾ ਘੇਰਾ, ਉਹ ਜਿੱਡੀ ਵੱਡੀ ਲਾਮਬੰਦੀ ਦੀ ਲੋੜ ਆ ਉਹਦੇ ਤੇ, ਉਹਨੂੰ ਮੁੱਖ ਘੱਟ ਰੱਖਿਆ ਵੀ ਐਸਕੇਐਮ ਨੂੰ ਕਮਜ਼ੋਰ ਕਰਕੇ ਜਿਵੇਂ ਕੋਈ ਅਸੀਂ ਇਹਨੂੰ ਕ੍ਰੈਡਿਟ ਲੈ ਲਾਂਗੇ ਆਪ, ਇਸ ਕਿਸਮ ਦਾ ਨਜ਼ਰੀਆ ਸੀ, ਉਹਨੂੰ ਦੋ ਟੁਕ ਰੱਦ ਕੀਤਾ। ਜਾਣ ਵੇਲੇ ਸਾਡੀ ਇਸ ਗੱਲ ਦੀ ਸਹਿਮਤੀ ਬਣੀ ਆ ਵੀ ਦੱਸੋ ਹੁਣ ਤੁਸੀਂ ਐਸਕੇਐਮ ਨਾਲ ਛੇੜੋਗੇ ਗੱਲ, ਉਹ ਇਹ ਮੰਨ ਕੇ ਗਏ ਆ। ਪਰ ਉਹਨਾਂ ਨੇ ਐਸਕੇਐਮ ਨਾਲ ਕੋਈ ਗੱਲ ਨਹੀਂ ਛੇੜੀ। ਇਹ ਤਾਂ ਜਿਵੇਂ ਕੱਲੇ ਕੱਲੇ ਨੂੰ ਪਾੜ ਕੇ ਉਸ ਐਸਕੇਐਮ ਨੂੰ ਕਮਜ਼ੋਰ ਕਰਨਾ, ਉਸੇ ਦੀ ਕੜੀ ਦੇ ਤਹਿਤ ਹੀ ਮੇਰੇ ਨਾਲ ਜਿਹੜੀ ਹੈ ਗੱਲ ਹੋਈ ਹੈ ਪੂਰੀ।
ਹਾਂ, ਕੁਛ ਗੱਲ ਸਾਥੀਓ ਮੈਂ ਕਰਨਾ ਚਾਹੁੰਦਾ ਇਹਦੇ ਵਿੱਚ।
ਹਾਂ, ਤੁਸੀਂ ਪ੍ਰਧਾਨ।
ਨਹੀਂ ਚਾਹੁੰਦਾ ਸੀਗਾ। ਦੇਖੋ ਕਿ ਐਸਕੇਐਮ ਪਹਿਲਾਂ ਇੱਕ ਸੀਗਾ ਤੇ ਜਿਹਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜਿਹੜਾ ਕਹਿੰਦੇ ਮੋਦੀ ਤਾਂ ਮੰਨਦਾ ਨਹੀਂ। ਉਸ ਤੋਂ ਬਾਅਦ ਥੋੜੀ ਗੱਲ ਤੇ ਡੱਲੇਵਾਲ ਸਾਹਿਬ ਅੱਡ ਹੋਏ ਕਿ ਫਲਾਨੇ ਨੇ ਉੱਥੇ ਚਿੱਠੀ ਲਿਖਤੀ ਜੀ, ਫਲਾਨੇ ਨੇ ਪੈਸੇ ਖਾ ਗਿਆ। ਇਧਰੋਂ ਦਲੀਲ ਉਦੋਂ ਵੀ ਦਿੱਤੀ ਵੀ ਆਪਾਂ ਜੇ ਇਕੱਠੇ ਹੋਵਾਂਗੇ ਇਹਦੀ ਪੜਤਾਲ ਕਰ ਲਾਂਗੇ। ਉਹ ਪੜਤਾਲੀਆ ਕਮੇਟੀ ਬਣੀ, ਉਹਦੀ ਪੜਤਾਲ ਹੋਈ, ਇੱਕ ਗੱਲ ਦੀ ਪੜਤਾਲ ਹੋ ਗਈ, ਇੱਕ ਦੀ ਵਿੱਚ ਰਹਿ ਗਈ। ਉਹ ਗਏ। ਉਸ ਤੋਂ ਬਾਅਦ ਜਿਹੜਾ ਸਰਵਣ ਪੰਧੇਰ ਹੈ ਤੇ ਸਰਜੀਤ ਸਿੰਘ ਫੂਲ ਹੈ, ਇਹਨਾਂ ਨੇ ਐਸਕੇਐਮ ਨੂੰ ਕਮਜ਼ੋਰ ਕਰਨ ਖਾਤਰ, ਤੋੜਨ ਖਾਤਰ ਮੁਹਿੰਮ ਲਈ ਹੈ।
ਉਹਦਾ ਸਬੂਤ ਹੈ ਜੇ ਉਹ ਕਹਿੰਦੇ ਵੀ ਸਾਡੇ ਨਾਲ ਚੌਦਾਂ ਜਥੇਬੰਦੀਆਂ ਆ ਗਈਆਂ, ਕਿਹਦੇ ਚੋਂ ਆ ਗਈਆਂ ਚੌਦਾਂ ਜਥੇਬੰਦੀਆਂ? ਐਸਕੇਐਮ ਦਾ ਹਿੱਸਾ ਸੀ ਉਹ। ਜਦੋਂ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਅਠਾਰਾਂ ਜਥੇਬੰਦੀਆਂ ਬਣਾ ਲਈਆਂ, ਬਾਹਰਲੀਆਂ ਵੀ ਹੈਗੀਆਂ, ਪੰਜਾਬ ਦੀਆਂ ਵੀ ਹੈਗੀਆਂ, ਅਠਾਰਾਂ ਜਥੇਬੰਦੀਆਂ ਦੇ ਨਾਂ ਤੇ ਪਹਿਲਾਂ ਚੱਲਿਆ, ਹੁਣ ਉਹਨੇ ਬਕਾਇਦਾ ਨਾਂ ਵੀ ਰੱਖ ਲਿਆ। ਉਹ ਅਠਾਰਾਂ ਜਥੇਬੰਦੀਆਂ ਕਿਹਦਾ ਅੰਗ ਸੀ? ਜਿਹਦੀ ਸਾਰਾ ਦੰਤ ਲਾਇਆ ਕਿ ਐਸਕੇਐਮ ਨੂੰ ਤੋੜਨਾ ਹੈ, ਉਸੇ ਚ ਸਾਡੀ ਜਥੇਬੰਦੀ ਤਾਕਤ ਰੱਖਦੀ ਹੈ। ਉਹਨਾਂ ਦੀ ਕੋਸ਼ਿਸ਼ ਵੀ ਜੇ ਉਗਰਾਹਾਂ ਵਾਲੇ ਸਾਡੇ ਨਾਲ ਆ ਜਾਣ ਫਿਰ ਕਿਤਾ ਐਸਕੇਐਮ ਨੂੰ ਮਧੋਲ ਦਿਆਂਗੇ। ਹੁਣ ਵੀ ਜਿੱਦੇ ਸਾਡੇ ਪਹਿਲੇ ਦਿਨ ਗੱਲ ਹੋਈ ਹੈ, ਉਹਦੇ 'ਚ ਵੀ ਉਹ ਕਹਿ ਗਏ ਵੀ ਸਾਨੂੰ ਉਮੀਦ ਸੀ ਤੁਸੀਂ ਸਾਡੇ ਨਾਲ ਆਓਗੇ, ਫਿਰ ਐਸਕੇਐਮ ਨੂੰ ਤਾਂ ਅਸੀਂ ਰੋਲ ਦਿੰਦੇ। ਜਿੰਦੀ ਆ ਉਹਨਾਂ ਦਾ ਮਨਸਾ ਹੈ ਵੀ ਇਕੱਠੇ ਹੋ ਕੇ, ਸਾਂਝੇ ਹੋ ਕੇ, ਇੱਕ ਤਾਕਤ ਬਣਾ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਕੋਈ ਮੰਗਾਂ ਬਣਾਉਣੀਆਂ, ਉਹ ਤੇ ਲੜਨਾ ਹੈ। ਇਹ ਗੱਲ ਦੋ ਨੰਬਰ ਤੇ ਹੈ, ਐਸਕੇਐਮ ਨੂੰ ਤੋੜਨ ਵਾਲੀ ਇੱਕ ਨੰਬਰ ਤੇ ਗੱਲ ਹੈ।
ਇਹਦੇ ਚ ਇੱਕ ਮਿੰਟ, ਇੱਕ ਮਿੰਟ, ਇੱਕ ਹੋਰਾਂ ਬੰਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਾਰ-ਬਾਰ ਕਿਹਾ ਵੀ ਅਸੀਂ ਐਸਕੇਐਮ ਨੂੰ ਮਿਲੇ, ਅਸੀਂ ਐਸਕੇਐਮ ਨਾਲ ਗੱਲ ਕੀਤੀ। ਉਹ ਪੰਜਾਬ ਵਾਲੀਆਂ ਜਥੇ ਜਥੇਬੰਦੀਆਂ ਐਸਕੇਐਮ ਨਹੀਂ ਹੈ। ਆਲ ਇੰਡੀਆ ਐਸਕੇਐਮ ਦੇ ਨਾਲ ਕਦੇ ਅੱਜ ਤੱਕ ਗੱਲਬਾਤ 'ਚ ਕੋਈ ਬੈਠਣ ਦੀ ਕੋਈ ਕੋਸ਼ਿਸ਼, ਕੋਈ ਚਿੱਠੀ, ਕੋਈ ਪੱਤਰ, ਕੋਈ ਸੁਨੇਹਾ ਬਿਲਕੁਲ ਨਹੀਂ ਹੈ, ਕਿਉਂਕਿ ਮੈਂ ਆਲ ਇੰਡੀਆ ਜਿਹੜੀ ਐਸਕੇਐਮ ਕਮੇਟੀ ਹੈ ਉਹਦੇ ਆਗੂਆਂ 'ਚ, ਐਨਸੀਸੀ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਹੈ, ਮੈਂ ਉਹਦਾ ਪਾਰਟ ਹਾਂ। ਇਸ ਕਰਕੇ ਉਹਨਾਂ ਦੀ ਕਮੇਟੀ ਨਾਲ ਕਦੇ ਨੈਸ਼ਨਲ ਪੱਧਰ ਤੇ ਕੋਈ ਗੱਲ ਕਰਨ ਵਾਸਤੇ ਕਦੇ ਕੋਈ ਚਿੱਠੀ ਕੱਢੀ ਹੋਵੇ ਜਾਂ ਕਦੇ ਕੋਈ ਸੱਦਾ ਪੱਤਰ ਆਇਆ ਹੋਵੇ ਜਾਂ ਕਦੇ ਬੈਠਣ ਦੀ ਕੋਸ਼ਿਸ਼ ਕੀਤੀ ਹੋਵੇ, ਇਹ ਤਰੀਕਾ ਨਹੀਂ ਅਪਣਾਇਆ। ਇਹ ਜਿਹੜਾ ਬਾਰ-ਬਾਰ ਕਹਿੰਦੇ ਵੀ ਅਸੀਂ ਐਸਕੇਐਮ ਨਾਲ ਐ ਕਰਦੇ, ਐਸਕੇਐਮ ਨਾਲ ਇਹ ਕੀਤੀ, ਐਸਕੇਐਮ ਨਾਲ ਨਹੀਂ, ਪੰਜਾਬ ਦੀਆਂ ਜਥੇਬੰਦੀਆਂ ਨਾਲ ਗੱਲ ਕੀਤੀ ਉਹਨਾਂ ਨੇ। ਇਹ ਇੱਕ ਤਾਂ ਇਹ ਤੁਹਾਡੇ ਨੋਟ ਕਰਨ ਵਾਲੀ ਗੱਲ ਹੈਗੀ ਹੈ। ਜੇਕਰ ਇਹ ਪੰਜਾਬ ਅਸੀਂ ਸਾਡੀ ਉਹਨਾਂ ਨੂੰ ਇਹ ਰਾਏ ਸੀ ਵੀ ਜੇ ਸਾਥੀਓ ਤੁਸੀਂ ਇਸ ਗੱਲ 'ਚ ਕਾਹਲ ਨਾ ਕਰਦੇ, ਆਪਾਂ ਐਸਕੇਐਮ ਦਾ ਪ੍ਰੋਗਰਾਮ ਬਣ ਜਾਂਦਾ ਤੇ ਆਲ ਇੰਡੀਆ ਦਾ ਪ੍ਰੋਗਰਾਮ ਬਣਦਾ, ਤੇ ਫਿਰ ਇਹ ਸਨੌਰੀ ਤੇ ਸਿੰਭੂ ਸ਼ੰਭੂ ਬਾਰਡਰ ਦੇ ਨਾਂ ਰੁਕਦੇ, ਫਿਰ ਇਹ ਗਾਜੀਪੁਰ ਵੇ, ਸ਼ਾਹਜਹਾਂਪੁਰ, ਪਾਲਮਪੁਰ, ਹੋਰ ਪਾਸੇ ਵੀ ਇਹ ਮੂਵਮੈਂਟ ਹੁੰਦੀ, ਇਹ ਕਿਸਾਨੀ ਦੀ ਉਹ ਮੂਵਮੈਂਟ ਹੁੰਦੀ ਜਿਹੜੀ ਇਕੱਲੀ ਪੰਜਾਬ ਤੱਕ ਸੀਮਿਤ ਬਣ ਕੇ ਰਹਿ ਗਈ, ਇਹ ਨਾ ਹੁੰਦੀ। ਚਲੋ ਇਹ ਤਾਂ ਸਾਡੀ ਰਾਏ ਜਿਵੇਂ ਸਾਥੀਆਂ ਨੂੰ ਠੀਕ ਲੱਗਿਆ। ਦੇਖੋ ਇਹਦੇ 'ਚ ਜਿਹੜਾ ਅੱਜ ਹੈ ਕੋਈ ਅਸੀਂ ਐ ਨਹੀਂ ਵੀ ਅਸੀਂ ਉਹਨਾਂ ਤੇ ਕੋਈ ਅਟੈਕ ਕਰਨ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਹੈ, ਸਾਡੇ ਵਾਸਤੇ ਜ਼ਰੂਰੀ ਬਣ ਗਿਆ ਇਹ ਵੈਸੇ ਵੀ ਉਹ ਉਹਨਾਂ ਦੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀਆਂ ਗੱਲਾਂ ਉਹਨਾਂ ਨੇ ਲਿਆਂਦੀਆਂ ਨੇ, ਲੋਕ ਸਾਨੂੰ ਜਵਾਬ ਮੰਗਣ ਲੱਗ ਗਏ ਵੀ ਤੁਸੀਂ ਆਪਦਾ ਕੋਈ ਜਵਾਬ ਤਾਂ ਦਿਓ ਸਾਨੂੰ, ਸਾਡੀ ਮਜਬੂਰੀ ਬਣ ਗਈ ਇਸ ਗੱਲ ਦਾ ਜਵਾਬ ਦੇਣ ਦੀ ਖਾਤਰ।
ਪ੍ਰਧਾਨ ਜੀ, ਪਰ ਅੰਦੋਲਨ ਜਿਸ ਨਾਜ਼ੁਕ ਮੋੜ ਤੇ ਹੈ, ਜਿਸ ਤਰ੍ਹਾਂ ਖਨੌਰੀ ਤੇ ਸ਼ੰਭੂ ਦੇ ਵਿੱਚ ਕਿਸਾਨ ਬੈਠੇ ਆ, ਤਾਂ ਇਸ ਤਰ੍ਹਾਂ ਦੇ ਸਵਾਲ ਉੱਠਣੇ, ਤੁਹਾਨੂੰ ਨਹੀਂ ਲੱਗਦਾ ਜਿਹੜਾ ਕਿਸਾਨ ਕੇਡਰ ਆ ਉਹਦੇ 'ਚ ਇੱਕ ਨਾਰਾਜ਼ਗੀ ਜਾਰੀ ਹੈਗੀ?
ਇਹ ਜਾਰੀ ਰਹੂਗਾ ਜੀ ਆਪਣਾ, ਇਹ ਜਾਰੀ ਵੀ ਰੱਖਾਂਗੇ ਜੀ ਵੀ ਤਾਲਮੇਲ।
ਕਿਵੇਂ ਕਿਵੇਂ
ਵੀ ਜਿਸ ਤਰ੍ਹਾਂ ਹੁਣ ਜਿਹੜਾ ਅੰਦੋਲਨ ਬਾਰਡਰਾਂ ਦੇ ਉੱਪਰ ਚੱਲ ਰਿਹਾ ਹੈਗਾ ਜਾਂ ਤੁਹਾਡੇ ਵੱਲੋਂ ਵੀ ਜਿਹੜਾ ਪ੍ਰਦਰਸ਼ਨ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ, ਤਾਂ ਜਦੋਂ ਇਸ ਤਰ੍ਹਾਂ ਦੇ ਕਿਸਾਨ ਲੀਡਰਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ ਆਪਣੇ ਹੀ ਭਰਾਵਾਂ ਕਿਸਾਨ ਲੀਡਰਾਂ ਦੇ ਉੱਪਰ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਕਿਸਾਨ ਕੇਡਰ ਹੈਗਾ ਉਹਦੇ ਉੱਪਰ ਜਿਹੜੀ ਨਾਰਾਜ਼ਗੀ ਹੈਗੀ ਉਹ ਜਾਵੇਗੀ?
ਦੇਖੋ, ਕਿਸਾਨ ਕੇਡਰ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਉੱਠ ਸਕਦੇ ਨੇ, ਬਹੁਤ ਤਰ੍ਹਾਂ ਦੇ ਸਵਾਲ ਉਹਨਾਂ ਦੇ ਜਿਹੜਾ ਜਥੇਬੰਦਕ ਹਿੱਸਾ ਨਹੀਂ ਉਹਦੇ 'ਚ ਕਿਸੇ ਕਿਸਮ ਦੇ ਸਵਾਲ ਵੀ ਉਠਾਏ ਜਾ ਸਕਦੇ ਨੇ, ਪਰ ਇਹ ਐਡੀ ਗੱਲ ਹੈ ਨਹੀਂ ਜਿੱਡਾ ਹਾਕਮ ਧਿਰ ਨੂੰ ਇਸ ਗੱਲ ਦਾ ਫਾਇਦਾ ਹੋ ਰਿਹਾ।
ਜਿਹੜੀ ਧਿਰ ਨਾਲ ਸਾਡੀ ਸਟੇਟ ਨਾਲ ਜਿਹਦੇ ਨਾਲ ਸਾਡੀ ਲੜਾਈ ਆ, ਉਸ ਧਿਰ ਨੂੰ ਇਸ ਗੱਲ ਦਾ ਸਾਡੀ ਆਪਸ ਵਿੱਚ ਫੁੱਟ ਦਾ, ਸਾਡੀ ਆਪਸ ਵਿੱਚ ਬਿਆਨਬਾਜ਼ੀ ਦਾ ਉਹਨਾਂ ਨੂੰ ਜ਼ਿਆਦਾ ਫਾਇਦਾ ਹੋ ਰਿਹਾ ਹੈ। ਇਸ ਕਰਕੇ ਅਸੀਂ ਤਾਂ ਇਸ ਕੰਮ ਤੇ ਲੱਗੇ ਹੋਏ ਹਾਂ, ਅਸੀਂ ਆਪਣੀ ਕੋਸ਼ਿਸ਼ ਜਾਰੀ ਰੱਖਾਂਗੇ। ਅਸੀਂ ਪ੍ਰੋਸੈਸ ਚਲਾ ਕੇ ਇੱਕ ਚਿੱਠੀ ਬਣਾਈ ਹੈ ਜਿਹਦੇ ਵਿੱਚ ਅੱਠ ਨੁਕਤੇ ਨੇ। ਅਸੀਂ ਉਹ ਅੱਠ ਨੁਕਤੇ ਬਣਾ ਕੇ ਜਥੇਬੰਦੀਆਂ ਦੇ ਵਿੱਚ ਲੈ ਕੇ ਜਾਵਾਂਗੇ, ਉਹਨਾਂ ਮੋਰਚਿਆਂ ਨੂੰ ਦੋਨਾਂ ਨੂੰ ਦੇਵਾਂਗੇ। ਮਿਨੀਮਮ ਏਕਤਾ ਕਿੰਨੀ ਹੋ ਸਕਦੀ ਹੈ, ਮੈਕਸੀਮਮ ਏਕਤਾ ਕਿੰਨੀ ਹੋ ਸਕਦੀ ਹੈ, ਅਸੀਂ ਇੱਕ ਦੂਜੇ ਨਾਲ ਕਿਵੇਂ ਚੱਲ ਸਕਦੇ ਹਾਂ। ਅਸੀਂ ਤਾਂ ਬੇਨਤੀ ਕਰਾਂਗੇ ਤੁਹਾਡੇ ਜਰੀਏ ਵੀ ਸਾਥੀਓ, ਇਹਨਾਂ ਗੱਲਾਂ ਪਾਸੇ ਰੱਖ ਦਿਓ, ਕੌਣ ਕੀ ਹੈ ਕੌਣ ਕੀ ਬੋਲ ਗਿਆ, ਇਹ ਗੱਲ ਨੂੰ ਰਾ ਪਾਸੇ ਰੱਖ ਕੇ ਆਪਾਂ ਘੱਟ ਤੋਂ ਘੱਟ ਏਕਤਾ ਕਰਕੇ, ਘੱਟੋ ਘੱਟ ਏਕਤਾ ਕਰਕੇ ਆਪਾਂ ਮਿਨੀਮਮ ਏਕਤਾ ਤੇ ਆਪਾਂ ਇੱਕ ਦੂਜੇ ਨਾਲ ਤਾਲਮੇਲ ਐਕਸ਼ਨਾਂ ਦੇ ਵਿੱਚ ਆਈਏ। ਇਹਦਾ ਜ਼ਿਆਦਾ ਫਾਇਦਾ ਹੋਣਾ ਕਿਸਾਨ ਮੂਵਮੈਂਟ ਨੂੰ। ਲੋਕ ਕਹਿਣਗੇ ਵੀ ਹਾਂ ਠੀਕ ਹੈ। ਜਿਹੜੀ ਹੁਣ ਤੁਸੀਂ ਕਹਿ ਰਹੇ ਹੋ, ਵੈਸੇ ਤਾਂ ਜਥੇਬੰਦਕ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਹੁੰਦਾ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੀ ਜਾਂ ਹਿੰਦੁਸਤਾਨ ਦੀ ਕੋਈ ਜਥੇਬੰਦੀ ਇਸ ਵੇਲੇ ਐਕਟਿਵ ਐਕਸ਼ਨ ਦੇ ਵਿੱਚ ਨਹੀਂ ਹੈ। ਕੁੱਲ ਜਥੇਬੰਦੀਆਂ ਮੂਵ 'ਚ ਨੇ। ਛੱਬੀ ਜਨਵਰੀ ਆ ਜਿਹੜੀ ਪਿੱਛੇ ਪਰਸੋਂ ਹੀ ਹੋ ਕੇ ਹਟਿਆ ਛੱਬੀ ਦਾ, ਮਤਲਬ ਜਿਹੜਾ ਛੱਬੀ ਫਰਵਰੀ ਦਾ ਟਰੈਕਟਰ ਮਾਰਚ ਹੋਇਆ, ਕੁੱਲ ਭਾਰਤ ਦੇ ਵਿੱਚ ਹੋ ਗਿਆ, ਕਰਨਾਟਕਾ 'ਚ ਵੀ ਹੋ ਗਿਆ, ਆਂਧਰਾ 'ਚ ਵੀ ਹੋ ਗਿਆ, ਤਾਮਿਲਨਾਡੂ 'ਚ ਵੀ ਹੋ ਗਿਆ, ਇਹ ਮਹਾਰਾਸ਼ਟਰ ਦੇ ਵਿੱਚ ਹੋ ਗਿਆ, ਮੱਧ ਪ੍ਰਦੇਸ਼ ਦੇ ਵਿੱਚ ਹੋ ਗਿਆ, ਯੂਪੀ 'ਚ ਹੋ ਗਿਆ, ਉੱਤਰਾਖੰਡ 'ਚ ਹੋ ਗਿਆ, ਬਿਹਾਰ 'ਚ ਹੋ ਗਿਆ। ਜਾਣੀ ਪੰਜਾਬ ਤੇ ਹਰਿਆਣੇ 'ਚ ਤਾਂ ਹੋਣੀ ਸੀ। ਜਾਣੀ ਸਾਰੀਆਂ ਸਟੇਟਾਂ ਐਕਟਿਵ ਹੋਈਆਂ ਨੇ, ਕਿਉਂਕਿ ਐਸਕੇਐਮ ਦੀਆਂ ਜਿਹੜੀਆਂ ਦਿੱਲੀ ਦੀਆਂ ਮੰਗਾਂ ਨੇ ਉਹਨਾਂ ਤੇ ਹੋਈਆਂ ਨੇ। ਇਹ ਇਹ ਉਸ ਮੋਰਚੇ ਨੂੰ ਵੀ ਹੁਲਾਰਾ ਮਿਲਿਆ, ਉਹ ਤੇ ਜ਼ਬਰ ਵਾਲੀਆਂ ਗੱਲਾਂ ਦਾ ਵਿਰੋਧ ਵੀ ਹੋਇਆ। ਜਦੋਂ ਮੁੰਡੇ ਉਹ ਨੌਜਵਾਨ ਸ਼ਹੀਦ ਹੋ ਗਿਆ, ਸਾਡੇ ਕਿੰਨੇ ਮੁੰਡੇ ਜ਼ਖਮੀ ਹੋ ਗਏ, ਇਹਦਾ ਬਰਾਬਰ ਜਗ੍ਹਾ ਜਗ੍ਹਾ ਤੇ ਵਿਰੋਧ ਹੋ ਰਿਹਾ। ਅਸੀਂ ਸਾਡੀ ਜਥੇਬੰਦੀ ਨੇ ਸਾਰੇ ਪ੍ਰੋਗਰਾਮ ਮੁਲਤਵੀ ਕਰਕੇ ਅਸੀਂ ਇਸ ਗੱਲ ਤੇ ਹੋਏ ਹੋਏ ਹਾਂ, ਇਸ ਗੱਲ ਤੇ ਲੱਗੇ ਹੋਏ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਸੁਨੇਹਾ ਦੇਣਾ ਚਾਹੁੰਦੇ ਵੀ ਸਾਥੀਓ, ਇਹ ਗੱਲ ਠੀਕ ਨਹੀਂ, ਇਹ ਅਟੈਕ ਕਰਨੇ ਬੰਦ ਕਰੋ। ਦੋ ਗੱਲਾਂ, ਇਹਦੇ ਨਾਲ ਆਪਣਾ ਨੁਕਸਾਨ ਹੋਣਾ, ਕਿਉਂਕਿ ਜਦੋਂ ਅੱਜ ਅਸੀਂ ਜਵਾਬ ਦਿੱਤਾ, ਕੱਲ੍ਹ ਨੂੰ ਤੁਸੀਂ ਫਿਰ ਜਵਾਬ ਦਿਓ ਜਾਂ ਹੋਰ ਕੋਈ ਜਵਾਬ ਦੇਵੇ, ਇਹ ਜਵਾਬ ਦਲ ਵਿੱਚ ਕੋਈ ਬੜਾ ਫਾਇਦਾ ਨਹੀਂ ਹੈ। ਅੰਦਰ ਦੀਆਂ ਗੱਲਾਂ ਨੇ, ਅੰਦਰ ਬਹਿ ਕੇ ਕੀਤੀਆਂ ਜਾ ਸਕਦੀਆਂ ਨੇ। ਸਾਨੂੰ ਤਾਂ ਆਪਣੀ ਪ੍ਰੈਸ ਮੂਹਰੇ ਹੁਣ ਤਾਂ ਹੋਣਾ ਪਏਗਾ ਵੀ ਹੁਣ ਮੂੰਹ ਕਾਹਤੋਂ ਲੁਕਾਉਂਦੇ ਬਈ, ਤੁਸੀਂ ਆਪਦੀ ਗੱਲ ਦਾ ਜਵਾਬ ਦਿਓ। ਸਾਨੂੰ ਤਿੰਨ ਸਵਾਲ ਕਰਕੇ ਉਹਨਾਂ ਨੇ ਦੋਸ਼ੀ ਠਹਿਰਾਤਾ ਵੀ ਅਸੀਂ ਤਿੰਨ ਵਾਰੀ ਗਏ ਜੀ, ਉਗਰਾਹਾਂ ਸਾਹਿਬ ਨੇ ਸਾਨੂੰ ਹੁੰਗਾਰਾ ਨਹੀਂ ਦਿੱਤਾ। ਇਹ ਹੈ ਨਹੀਂ ਕੋਈ ਗੱਲ, ਕਿਉਂਕਿ ਇਹ ਹੁੰਦਾ ਵੀ ਨਹੀਂ। ਤੁਸੀਂ ਕੋਈ ਪ੍ਰੋਗਰਾਮ ਰੱਖ ਕੇ ਕਹੋ ਤੁਰੇ ਜਾਂਦੇ ਨੂੰ ਵੀ ਜਾਈ ਆ ਵਿਆਹ ਹੈ ਜੀ ਆਪਣੇ ਕਾਕੇ ਦਾ, ਆ ਜਾਓ, ਐ ਨਹੀਂ ਕੋਈ ਹੁੰਦਾ ਆਉਂਦਾ ਹੁੰਦਾ। ਜੇ ਕਿਸੇ ਨੇ ਹਿੱਤ ਨਾਲ ਜਾਂ ਰਾਏ ਨਾਲ ਕੋਈ ਗੱਲ ਕੀਤੀ ਹੁੰਦੀ ਹੈ, ਫਿਰ ਜਾਣੀ ਐ ਬਣ ਜਾਂਦੀ ਹੁੰਦੀ ਹੈ ਵੀ ਜੇ ਪ੍ਰੋਗਰਾਮ ਹੀ ਕਰਨਾ ਹੁੰਦਾ ਉਹਨਾਂ ਨੇ, ਠੀਕ ਹੈ ਜਾਣ ਦਾ ਕਰ ਲਿਆ ਸੀ ਦਿੱਲੀ ਜਾਣ ਦਾ, ਨਾ ਜਥੇਬੰਦੀਆਂ ਦੂਜੀਆਂ ਸਹਿਮਤ ਹੁੰਦੀਆਂ। ਅਸੀਂ ਐਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਠੀਕ ਹੈ ਯਾਰ, ਅਸੀਂ ਨੇ ਤਾਂ ਦਿੱਲੀ ਦੀ ਕਾਲ ਦੇ ਰੱਖੀ, ਤੁਸੀਂ ਉਸ ਦਿਨ ਤਾਲਮੇਲ ਮਾ ਕੋਈ ਐਕਸ਼ਨ ਕਰ ਸਕਦੇ ਹੋ? ਮੈਨੂੰ ਨਹੀਂ ਲੱਗਦਾ ਵੀ ਕੋਈ ਜਥੇਬੰਦੀਆਂ ਇਹ ਕਹਿ ਦਿੰਦੀ ਵੀ ਠੀਕ ਹੈ ਅਸੀਂ ਨਹੀਂ ਕਰਦੇ। ਸਾਨੂੰ ਵੀ ਉਹ ਐਂ ਕਹਿੰਦੇ ਵੀ ਠੀਕ ਹੈ ਅਸੀਂ ਦਿੱਲੀ ਜਾਣ ਦਾ ਪ੍ਰੋਗਰਾਮ ਤੇਰਾਂ ਦਾ ਰੱਖ ਰੱਖਿਆ, ਤੁਸੀਂ ਉਸ ਦਿਨ ਦਾ ਕੋਈ ਤਾਲਮੇਲ ਕਰ ਸਕਦੇ ਹੋ? ਫਿਰ ਅਸੀਂ ਵੀ ਵਿਚਾਰ ਲੈਂਦੇ ਵੀ ਹਾਂ ਤਾਲਮੇਲ ਤਾਂ ਹੋ ਸਕਦਾ। ਸਾਨੂੰ ਕੋਈ ਐਸਕੇਐਮ ਤੋਂ ਕੋਈ ਐਂ ਨਹੀਂ ਸੀ ਵੀ ਐਸਕੇਐਮ ਸਾਨੂੰ ਤਲਬ ਲੈਂਦਾ ਜੇ ਉਸ ਦਿਨ ਅਸੀਂ ਕੋਈ ਤਾਲਮੇਲ ਕਰ ਲੈਂਦੇ। ਇਹ ਸਾਥੀਆਂ ਤੋਂ ਹੋਇਆ ਨਹੀਂ।
ਇਸ ਤਰ੍ਹਾਂ ਦੇ ਤਰੀਕੇ ਅਪਣਾਉਣੇ ਚਾਹੀਦੇ ਨੇ। ਅਸੀਂ ਇਸੇ ਤਰ੍ਹਾਂ ਕਹਿਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਤਾਲਮੇਲ ਐਕਸ਼ਨ ਤਾਲਮੇਲ ਬਣ ਜੇ, ਪੰਜਾਬ ਦੀਆਂ ਜਥੇਬੰਦੀਆਂ ਕਰ ਲੈਣ, ਫਿਰ ਭਾਰਤ ਦੀਆਂ ਜਥੇਬੰਦੀਆਂ ਦੇ ਵਿੱਚ ਵੀ ਇਹ ਸਮੱਸਿਆਵਾਂ ਹੋਣਗੀਆਂ ਦੂਜੀਆਂ ਸਟੇਟਾਂ ਦੇ ਵਿੱਚ, ਫਿਰ ਯਾਨੀ ਭਾਰਤ ਦੇ ਵਿੱਚ ਵੀ ਨਜਿੱਠਿਆ ਜਾ ਸਕਦਾ।
ਪਰ ਪ੍ਰਧਾਨ ਜੀ, ਜੇ ਗੱਲ ਕਰੀ ਜਾਵੇ ਜਿਸ ਤਰ੍ਹਾਂ ਤੁਸੀਂ ਕਿਹਾ ਹੈਗਾ, ਪਰ ਜ਼ਿਆਦਾਤਰ ਜੇ ਕਿਸਾਨਾਂ ਦੀਆਂ ਮੰਗਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੀਆਂ ਮੰਗਾਂ ਇੱਕੋ ਨੇਗੀਆਂ, ਤਾਂ ਫਿਰ ਲੀਡਰਾਂ ਦੀਆਂ, ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਦੀ ਆਪ ਆਪਸੀ ਜਿਹੜੀਆਂ ਕਿਹੜਾਂ ਨੇ ਉਹ ਕਿਉਂ ਨੇਗੀ?
ਕਿਹੜਾ ਤਾਂ ਹੁੰਦੀਆਂ ਨੇ, ਕਿਹੜਾ ਤਾਂ ਹੁਣ ਤੁਸੀਂ ਪ੍ਰੈਸ ਵਾਲੇ ਹੋ, ਸਾਰੇ ਇਕੱਠੇ ਬੈਠੇ ਹੋ, ਕਿਉਂਕਿ ਤੁਸੀਂ ਪ੍ਰੈਸ ਨਾਲ ਸੰਬੰਧਿਤ ਹੋ, ਇਕੱਠੇ ਬੈਠਣਾ ਹੀ ਪੈਣਾ ਤੁਹਾਨੂੰ। ਵਖਰੇਵੇਂ ਤਾਂ ਤੁਹਾਡੇ ਵੀ ਹੋਣਗੇ, ਇਸ ਤਰ੍ਹਾਂ ਤਾਂ ਹੁੰਦੇ ਨਹੀਂ ਵਖਰੇਵੇਂ ਰਹਿ ਕੇ ਇਕੱਠੇ ਚੱਲਣਾ। ਆਹੀ ਤਾਂ ਕੁਝ ਸਿੱਖਣਾ ਹੈ, ਅਸੀਂ ਸਿੱਖਣਾ ਹੈ ਸਾਡੇ ਵਖਰੇਵੇਂ ਹੋਣ ਤੋਂ ਬਾਅਦ ਅਸੀਂ ਇਕੱਠੇ ਕਿਵੇਂ ਚੱਲ ਸਕਦੇ। ਜਦੋਂ ਸਾਡੀ ਲੋੜ ਇੱਕ ਹੈ, ਸਾਡੀ ਮੰਗ ਇੱਕ ਹੈ, ਫਿਰ ਸਾਡੇ ਜਿਹੜੇ ਵਿਚਾਰਧਾਰਕ ਵਖਰੇਵੇਂ ਨੇ ਉਹ ਏਕਾ ਸਾਡੇ 'ਚ ਨਾ ਬਣਨ।
ਉਨੱਤੀ ਤਰੀਕ ਨੂੰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਕਿ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਆ ਉਹਦੇ ਵੱਲੋਂ ਜਿਹੜਾ ਫੈਸਲਾ ਹੈਗਾ ਦਿੱਲੀ ਕੂਚ ਦਾ ਲਿਆ ਜਾ ਸਕਦਾ ਹੈਗਾ। ਤਾਂ ਜੇ ਇਸ ਤਰ੍ਹਾਂ ਦਾ ਫੈਸਲਾ ਆਉਂਦਾ, ਕਿਉਂਕਿ ਪਹਿਲਾਂ ਵੀ ਜਿਹੜਾ ਇੱਕੀ ਤਰੀਕ ਨੂੰ ਫੈਸਲਾ ਲਿਆ ਸੀ, ਵੱਡਾ ਟਕਰਾਅ ਹੋਇਆ, ਤਾਂ ਇੱਕ ਕਿਸਾਨ ਵੀ ਜਿਸ ਦੀ ਮੌਤ ਹੋਈ ਹੈਗੀ, ਤਾਂ ਇਸ ਤਰ੍ਹਾਂ ਦੇ ਜੇ ਹਾਲਾਤ ਆਉਣ ਵਾਲੇ ਟਾਈਮ ਦੇ ਵਿੱਚ ਬਣਦੇ ਨੇ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਕੋਈ ਵੱਖਰੀ ਕਾਲ ਲਵੇਗੀ ਜਾਂ ਕਿਸ ਤਰ੍ਹਾਂ ਦਾ ਜਿਹੜਾ ਫੈਸਲਾ ਤੁਹਾਡੇ ਵੱਲੋਂ ਲਿਆ ਜਾਵੇਗਾ?
ਦੇਖੋ, ਫਿਲਹਾਲ ਸਾਡਾ ਉਨੱਤੀ ਤਰੀਕ ਦਾ ਕੋਈ ਪ੍ਰੋਗਰਾਮ ਨਹੀਂ ਹੈ, ਅਸੀਂ ਕੁਛ ਨਹੀਂ ਉਨੱਤੀ ਨੂੰ ਕਰ ਰਹੇ। ਕਿਸੇ ਤਰ੍ਹਾਂ ਦੀ ਵੀ ਹਾਲਤ ਦੀ ਹੋ ਗਈ, ਕੋਈ ਇਹੋ ਜਿਹੀ ਹਾਲਤ ਬਣ ਜਾਂਦੀ ਹੈ, ਫਿਰ ਸਾਨੂੰ ਉਡੀਕਣਾ ਨਹੀਂ ਪੈਂਦਾ ਵੀ ਉਨੱਤੀ ਕਰੀਏ ਕਿ ਅਠਾਈ ਕਰੀਏ। ਕੋਈ ਇਹੋ ਜਿਹੀ ਹਾਲਤ ਬਣ ਜਾਂਦੀ ਹੈ, ਕੋਈ ਇਹੋ ਜਿਹੀ ਕੋਈ ਸਥਿਤੀ ਪੈਦਾ ਕਰ ਦਿੰਦੇ ਆ ਸਟੇਟ ਕਿ ਕੋਈ ਵੱਡਾ ਅਟੈਕ ਕਰ ਦਿੰਦੀ ਹੈ, ਕੋਈ ਵੱਡਾ ਨੁਕਸਾਨ ਕਰਨ ਦੇ ਰੌਂ ਚ ਆਉਂਦੀ ਹੈ, ਉਸ ਟਾਈਮ ਤੇ ਅਸੀਂ ਚੁੱਪ ਬੈਠਣ ਵਾਲੇ।
ਅਸੀਂ ਅਸੀਂ ਤੁਹਾਡੇ ਇਸ ਗੱਲ ਦਾ ਇਸ ਮਾਧਿਅਮ ਰਾਹੀਂ ਅਸੀਂ ਉਹਨਾਂ ਸਾਥੀਆਂ ਨੂੰ ਸੁਨੇਹਾ ਭੇਜਣਾ ਚਾਹੁੰਦੇ ਹਾਂ। ਪਹਿਲਾਂ ਵੀ ਭੇਜਿਆ ਸੀਗਾ ਕਿ ਜੇ ਏਡੇ ਵੱਡਾ ਉਹਨਾਂ ਨੇ ਪ੍ਰਬੰਧ ਕਰ ਲਏ, ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ। ਜਦੋਂ ਉਹ ਕੰਧਾਂ ਕੱਢਣ ਲੱਗ ਗਏ, ਬੈਰੀਕੇਡ ਲਾਤੇ, ਤੁਸੀਂ ਦਿੱਲੀ ਕੀ ਹਟਦੇ, ਤੁਸੀਂ ਤਾਂ ਦੁਨੀਆ 'ਚ ਜਾ ਵੜਿਆ ਤੁਹਾਡਾ ਅੰਦੋਲਨ। ਤਾਂ ਇਹ ਜਿੱਦਣ ਛੱਡ ਦੇਣ ਕਿਸੇ ਹਰ ਹਾਲ ਦਿੱਲੀ ਜਾਣਾ, ਉੱਥੇ ਬੈਠਣ ਲੰਮਾ ਸਮਾਂ ਬੈਠਣ, ਸਰਕਾਰ ਦਾ ਬਹੁਤ ਵੱਡਾ ਲਾਸ ਹੋਊਗਾ।
ਤਾਂ ਹੁਣ ਤੱਕ ਦੇ ਜੇ ਗੱਲ ਕਰੀਏ, ਕਿਸਾਨ ਜਥੇਬੰਦੀਆਂ ਉੱਥੇ ਬੈਠੀਆਂ ਨੇ, ਤਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਆਪਣੇ ਤਜਰਬੇ ਤੋਂ ਇਸ ਨੂੰ ਕਿਵੇਂ ਦੇਖਦੀ ਹੈ ਜੀ?
ਹੋਰ ਨੁਕਸਾਨ ਨਾ ਹੋਵੇ।
ਦੇਖੋ, ਸਾਡੇ ਤਜਰਬੇ ਮੁਤਾਬਕ ਅਸੀਂ ਆਪਦਾ ਕਰ ਰਹੇ ਹਾਂ ਜਿਹੜਾ ਸਾਡਾ ਤਜਰਬਾ ਹੈ। ਅੱਜ ਅਸੀਂ ਇਸ ਹਾਲਤ ਦੇ ਵਿੱਚ ਕਿਸੇ ਦੂਜੀ ਜਥੇਬੰਦੀ ਸੰਘਰਸ਼ ਕਰਦੀ ਜਥੇਬੰਦੀ ਤੇ ਕੋਈ ਟਿੱਪਣੀ ਕਰੀਏ, ਮੈਨੂੰ ਲੱਗਦਾ ਵੀ ਇਹ ਠੀਕ ਨਹੀਂ ਹੋਣੀ, ਘੋਲ ਨੂੰ ਨੁਕਸਾਨ ਕਰੂਗੀ। ਜੇ ਅੰਦਰਗਤੀ ਗੱਲਾਂ ਸਾਡੀਆਂ ਕਿਤੇ ਹੋਵੇ, ਕੋਈ ਸਲਾਹ ਲਵੇ ਤਾਂ ਅਸੀਂ ਕਰ ਸਕਦੇ ਹਾਂ, ਅੰਦਰ ਬੈਠ ਕੇ ਕਰ ਸਕਦੇ ਹਾਂ। ਅਸੀਂ ਇਸ ਹਾਲਤ ਦੇ ਵਿੱਚ ਸਾਡਾ ਕੀ ਡਿਊਟੀ ਬਣਦੀ ਹੈ, ਕੀ ਫਰਜ਼ ਬਣਦਾ, ਤੁਸੀਂ ਸਾਡੇ ਨਾਲ ਜੁੜੇ ਰਹਿੰਦੇ ਹੋ। ਅਸੀਂ ਕਿਤੇ ਕਿਸੇ ਮੌਕੇ ਦੀ ਕੁਤਾਹੀ ਨਹੀਂ ਕੀਤੀ। ਜਦੋਂ ਵੀ ਕੋਈ ਐਕਸ਼ਨ ਆਉਂਦਾ, ਕੰਧਾਂ ਕੱਢੀਆਂ ਨੇ ਬਾਰਾਂ ਪਹਿਲਾਂ ਸ਼ੁਰੂ ਹੋਈਆਂ ਨੇ ਬਾਰਾਂ ਤਰੀਕ ਨੂੰ, ਤੇਰਾਂ ਦਾ ਉਹਨਾਂ ਦਾ ਐਕਸ਼ਨ ਸੀਗਾ, ਬਾਰਾਂ ਤਰੀਕ ਨੂੰ ਸਾਡਾ ਵਿਰੋਧ ਆ ਗਿਆ ਵੀ ਇਹ ਗਲਤ ਹੈ। ਤੇਰਾਂ ਤਰੀਕ ਨੂੰ ਉਹਨਾਂ ਨੇ ਐਕਸ਼ਨ ਕੀਤਾ, ਚੌਦਾਂ ਨੂੰ ਅਸੀਂ ਮੀਟਿੰਗ ਕਰਕੇ ਪੰਦਰਾਂ ਤਰੀਕ ਨੂੰ ਹੀ ਰੇਲਾਂ ਰੋਕੀਆਂ ਨੇ। ਇਸ ਮੈਂ ਇਸੇ ਤਰ੍ਹਾਂ ਜਿਹੜੀ ਤੇਈ ਤਰੀਕ ਦੀ ਮੇਰੇ ਇੱਕੀ ਤਰੀਕ ਦੀ ਘਟਨਾ ਹੋਈ ਆ, ਉਹਦੇ ਬਾਈ ਨੂੰ ਸਾਰਿਆਂ ਨੇ ਮੀਟਿੰਗ ਕਰਕੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਫੀਲਡ 'ਚ ਆ ਗਈਆਂ। ਯਾਨੀ ਇਸ ਤਰ੍ਹਾਂ ਅਸੀਂ ਕਿਤੇ ਕੁਤਾਹੀ ਨਹੀਂ ਕਰਦੇ, ਉਹ ਅਸੀਂ ਕ- ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਨੈਤਿਕ ਤੌਰ ਤੇ ਇਹ ਇਹਦੇ ਇਹਦੇ ਜਮਾ ਪੱਖ 'ਚ ਖੜਦੇ ਰਹੇ ਹਾਂ, ਜ਼ਬਰ ਦੇ ਵਿਰੋਧ 'ਚ ਖੜਦੇ ਰਹੇ।
ਮਾਰਚ ਦੇ ਵਿੱਚ ਜੇ ਗੱਲ ਕਰੀਏ ਪ੍ਰਧਾਨ ਜੀ, ਪਹਿਲੇ ਹਫਤੇ ਕੋਡ ਲੱਗ ਜਾਣਾ, ਤਾਂ ਲੱਗਦਾ ਵੀ ਜਿਹੜੀਆਂ ਮੰਗਾਂ ਨੇਗੀਆਂ ਕਿਸਾਨਾਂ ਦੀਆਂ ਕੇਂਦਰ ਸਰਕਾਰ ਤੋਂ ਨਵਾਈਆਂ ਜਾ ਸਕਦੀਆਂ ਨੇ ਇਸ ਤੋਂ ਪਹਿਲਾਂ?
ਕੋਡ ਸਾਡੇ ਵਾਸਤੇ ਕੀ ਡਿੱਕਾ ਭਲਾ? ਕੋਡ ਲੱਗ ਜਾਵੇ, ਕੋਡ ਤਾਂ ਚੋਣ ਲੜਨ ਵਾਲੀਆਂ ਪਾਰਟੀਆਂ ਵਾਸਤੇ ਆ ਵੀ ਹੁਣ ਆ ਗਿਆ ਮੌਕਾ ਡੁਗ ਡੁਗੀ ਖੜਕਾਉਣ ਦਾ, ਉਹ ਖੜਕਾ ਲੈਣਗੇ। ਜਨਤਕ ਜਥੇਬੰਦੀਆਂ ਦੇ ਵਿੱਚ ਅਸੀਂ ਆ, ਅਸੀਂ ਨੇ ਕਿਹੜਾ ਚੋਣਾਂ ਲੜਨੀਆਂ ਨੇ? ਅਸੀਂ ਤਾਂ ਜਦੋਂ ਫਿਰ ਸੇ ਠੀਕ ਹੈ, ਉਦੋਂ ਇਹ ਕਹਿ ਦੇਣਗੇ ਤੁਹਾਡੀਆਂ ਮੰਗਾਂ ਭਾਈ ਮੰਨੀਆਂ ਨੇ, ਇੰਪਲੀਮੈਂਟ ਨਹੀਂ ਕਰ ਸਕਦੇ। ਚੋਣ ਚੋਣ ਮੈਨੀਫੈਸਟੋ ਤਾਂ ਦਰਜ ਕਰ ਸਕਦੇ ਹੋ, ਕਰਜ਼ਾ ਮਾਫੀ ਦੀ ਤਾਂ ਕਰ- ਦਰਜ ਕਰ ਸਕਦੇ ਹੋ, ਡਬਲਯੂ ਟੀ ਚੋਂ ਬਾਹਰ ਆਉਣ ਦੀ ਗੱਲ ਵੀ ਤਾਂ ਦਰਜ ਕਰ ਸਕਦੇ ਹੋ, ਐਸ ਐਮ ਐਸ ਪੀ ਦਾ ਕਾਨੂੰਨ ਬਣਾਉਣ ਦੀ ਗੱਲ ਤਾਂ ਤੁਸੀਂ ਦਰਜ ਕਰ ਸਕਦੇ ਹੋ। ਤੁਸੀਂ ਲੋਕਾਂ ਕੋਲੇ ਜਾਣਾ, ਲੋਕਾਂ ਨੂੰ ਜਵਾਬ ਕੀ ਦਿਓਗੇ? ਇਹਦੀ ਖਾਤਰ ਅਸੀਂ ਉਹਨਾਂ ਨੂੰ ਮਜਬੂਰ ਤਾਂ ਕਰ ਸਕਦੇ ਹਾਂ। ਅਸੀਂ ਤਾਂ ਕਰਾਂਗੇ ਹੋਰ ਵੀ, ਅਸੀਂ ਤਾਂ ਬੀਜੇਪੀ ਦੇ ਲੀਡਰਾਂ ਨੂੰ ਘੇਰ ਕੇ ਪ- ਉਹਨਾਂ ਨੂੰ ਸਵਾਲ ਵੀ ਕਰਾਂਗੇ। ਅਸੀਂ ਤਾਂ ਉਹਨਾਂ ਦੇ ਜਿੱਦੇ ਉਹ ਜਾਇਆ ਕਰਨਗੇ ਪਿੰਡਾਂ ਦੇ ਵਿੱਚ ਪ੍ਰਦਰਸ਼ਨ ਵੀ ਕਰਾਂਗੇ ਉਹਨਾਂ ਦੇ ਖਿਲਾਫ। ਇਹ ਸਾਰਾ ਕੁਝ ਕਰਨ ਨੂੰ ਸਾਨੂੰ ਭਲਾ ਚੋਣ ਜਾਬਤਾ ਕਿਵੇਂ ਰੋਕ ਦੂ?
ਪ੍ਰਧਾਨ ਜੀ, ਜਿਹੜੇ ਆਪਾਂ ਕਹਿੰਦੇ ਵੀ ਇਹਨਾਂ ਨੇ ਕਾਹਲ ਕੀਤੀ ਹੈ ਜਿਹੜੀ ਐਸਕੇਐਮ ਨੂੰ ਕਮਜ਼ੋਰ ਕਰਨ ਵਾਸਤੇ ਕੀਤੀ, ਇੱਕ ਤਰ੍ਹਾਂ ਦਾ ਵੀ ਚੰਗੀ ਤਰ੍ਹਾਂ ਸਲਾਹ ਨਹੀਂ ਕੀਤੀ ਜਥੇ।
ਦੇਖੋ, ਸਾਨੂੰ ਲੱਗਦਾ।